ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੋਂ ਵੀਡੀਓ ਸਾਂਝੀ ਕੀਤੀ ਹੈ, ਜਿਸ ਵਿੱਚ ਮੁੱਖ ਮੰਤਰੀ ਮਾਨ ਇੱਕ ਕੋਰੀਆਈ ਮਹਿਲਾ ਦੀ ਪੰਜਾਬੀ ਭਾਸ਼ਾ ਤੇ ਪਕੜ ਦੇਖ ਕੇ ਹੈਰਾਨ ਰਹਿ ਗਏ। ਉਹ ਕੋਰੀਆਈ ਮਹਿਲਾ ਦੀ ਰਵਾਨਗੀ ਵਾਲੀ ਪੰਜਾਬੀ ਸੁਣ ਕੇ ਬਹੁਤ ਪ੍ਰਭਾਵਿਤ ਹੋਏ। ਇੰਟਰਨੈਟ ਤੇ ਇਸ ਵੀਡੀਓ ਨੂੰ ਖੂਬ ਪਸੰਦ ਕੀਤਾ ਜਾ ਰਿਹਾ ਹੈ। ਵੀਡੀਓ ਕਲਿੱਪ ਵਿੱਚ ਉਹਨਾਂ ਨੂੰ ਕੋਰੀਆਈ ਮਹਿਲਾ ਨਾਲ ਗੱਲਬਾਤ ਕਰਦਿਆਂ ਦੇਖਿਆ ਜਾ ਸਕਦਾ ਹੈ, ਜੋ ਇੱਕ ਮੂਲ ਨਿਵਾਸੀ ਵਾਂਗ ਪੰਜਾਬੀ ਬੋਲ ਰਹੀ ਹੈ। ਮਾਨ ਨੇ ਪੋਸਟ ਹੇਠ ਕੈਪਸ਼ਨ ਵਿੱਚ ਲਿਖਿਆ ਕਿ ਸਾਡੀ ਮਾਂ ਬੋਲੀ ਪੰਜਾਬੀ ਸਾਡੇ ਲਈ ਸਿਰਫ ਇੱਕ ਭਾਸ਼ਾ ਨਹੀਂ ਹੈ, ਇਹ ਸਾਡੀ ਪਛਾਣ ਹੈ। ਮੈਨੂੰ ਦੱਖਣੀ ਕੋਰੀਆ ਦੀ ਆਪਣੀ ਫੇਰੀ ਦੌਰਾਨ ਇੱਕ ਜੋੜੇ ਨੂੰ ਮਿਲਣ ਦਾ ਮੌਕਾ ਮਿਲਿਆ। ਇੱਕ ਕੋਰੀਆਈ ਜੰਮੀ ਧੀ ਦੇ ਮੂੰਹੋਂ ਮਾਂ ਬੋਲੀ ਪੰਜਾਬੀ ਸੁਣ ਕੇ ਬਹੁਤ ਵਧੀਆ ਲੱਗਾ।
ਜੀ ਮੈਂ ਅ, ਪੰਜਾਬ ਦੀ ਨੂੰਹ ਰਾਣੀ ਸਿਮਰਨ ਕੌਰ ਹੈ ਜੀ। ਵੈਸੇ ਤਾਂ ਮੇਰਾ ਨਾਮ ਅੰਜੀ ਕਿਮ ਆ, ਕੋਰੀਅਨ ਨਾਮ, ਪਰ ਮੈਂ ਅੱਜ ਕੋਰੀਅਨ ਪੰਜਾਬਣ ਹੈ ਜੀ ਤੇ ਮੇਰਾ ਘਰ ਵਾਲਾ ਪੰਜਾਬੀ ਹੈ ਜੀ।
ਤੇ ਸਾਨੂੰ ਵੀ 20 ਸਾਨੂੰ 20 20 ਸਾਲ ਹੋ ਗਏ, 19 20 ਸਾਲ ਤੇ ਵਿਆਹ ਨੂੰ 18 ਸਾਲ।
ਹਾਂਜੀ ਤੇ ਕੋਰੀਆ ਦੇ ਵਿੱਚ CM ਸਾਹਿਬ ਨੂੰ ਮਿਲਿਆ ਤਾਂ ਬਹੁਤ ਬਹੁਤ ਵਧੀਆ ਲੱਗਿਆ ਜੀ ਮੈਨੂੰ ਜੀ ਤੁਹਾਨੂੰ ਮਿਲ ਕੇ ਜੀ।
ਤੁਸੀਂ ਇੰਨੀ ਵਧੀਆ ਪੰਜਾਬੀ ਕਿੱਥੋਂ ਸਿੱਖੀ ਹੈ?
ਮੈਂ ਪਤਾ ਨਹੀਂ ਜੀ ਬਸ ਸਹੁਰੇ
ਫੋਨ ਦਿਓ ਆਪਣਾ।
ਇਹ ਪੰਜਾਬ ਰਹਿੰਦੇ ਸੀ ਇਹ ਪਹਿਲਾਂ।
ਘਰੋਂ ਰਹਿ- ਘਰੇ ਰਹਿੰਦੀ ਸੀ ਜੀ ਤੇ ਮੇਰਾ ਸੱਸ ਸਹੁਰੇ ਨੇ ਸਿਖਾਏ ਨੇ ਮੈਨੂੰ
ਤੇ
ਹਾਂਜੀ ਹਾਂਜੀ।
ਤੇ ਸਾਨੂੰ ਬਹੁਤ ਵਧੀਆ ਲੱਗਿਆ ਜੀ
ਸੱਸ ਸਹੁਰਾ ਘਰ ਵਾਲਾ ਸਾਰਾ ਪਤਾ ਹੈ।
ਘਰ ਵਾਲਾ ਸਭ ਪਤਾ ਹੀ ਇਹਨਾਂ ਨੂੰ।
ਹਾਂਜੀ ਸਭ ਕੁਝ ਪਤਾ ਜੀ ਮੈਨੂੰ ਹਾਂਜੀ ਹਾਂਜੀ ਹਾਂਜੀ
ਦਰਾਣੀ ਜੀ ਦਰਾਣੀ ਜਠਾਣੀ ਅੱਛਾ ਵੈਰੀ ਗੁੱਡ ਤੇ ਬਹੁਤ ਵਧੀਆ
ਇਹ ਪਿਓਰ ਪੰਜਾਬੀ ਬੋਲਦੇ ਆ ਜੀ ਪਿਓਰ ਪੰਜਾਬੀ।
ਬਹੁਤ ਵਧੀਆ ਲੱਗਿਆ ਜੀ
ਬਹੁਤ ਕਮ
ਆਪਾਂ ਨੂੰ ਵੀ ਨਹੀਂ ਉਹ ਵਰਡ ਪਤਾ ਜਿਹੜੇ ਇਹ ਬੋਲ ਦਿੰਦੇ ਨੇ।
ਇਹ ਬਹੁਤ।
ਹਾਂ।
ਮੈਂ ਪੰਜਾਬੀ ਚ ਵੀਡੀਓ ਖਿੱਚਦੀ ਹਾਂ ਜੀ YouTube 'ਚ ਚੜਾਉਂਦੀ ਹਾਂ ਜੀ ਸਾਊਥ ਕੋਰੀਆ ਬਾਰੇ ਅਹ, ਦਿਖਾਉਂਦੇ ਹਾਂ ਜੀ ਸਾਰਾ ਕੁਝ ਤੇ ਅੱਜ ਤੁਸੀਂ ਇੱਥੇ ਸਾਊਥ ਕੋਰੀਆ ਚ ਆਏ ਹੋ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਹੂੰ
Thank you thank you ਜੀ।
ਧੰਨਵਾਦ ਜੀ ਬਹੁਤ ਬਹੁਤ ਧੰਨਵਾਦ।
ਆ ਮੇਰੀ।